ਸਤਿਗੁਰੂ ਸੱਚੇ ਪਾਤਸ਼ਾਹ ਕਹਿੰਦੇ, ਬਾਲ ਜਵਾਨੀ ਅਰ ਬਿਰਧ ਫੁਨ ਤੀਨ ਅਵਸਥਾ ਜਾਨ, ਇਹਨਾਂ ਤਿੰਨ ਅਵਸਥਾਵਾਂ ਦਾ ਤੇਰਾ ਜੀਵਨ ਹੈ। ਸਾਡੇ ਸਾਹਮਣੇ ਇੱਕ ਜ਼ਿੰਦਗੀ ਹੈ ਜੋ ਅਸੀਂ ਭੋਗਦੇ ਪਏ ਹਾਂ। ਇਹਦੀ ਸਮਝ ਆ ਗਈ ਤੇ ਇਹਨੇ ਪ੍ਰਵਾਨ ਹੋ ਜਾਣਾ, ਨਹੀਂ ਸਮਝ ਆਈ ਤੇ ਇਹ ਕੂੜੇ ਦੇ ਭਾਅ ਚਲੀ ਜਾਣੀ। ਪਾਤਸ਼ਾਹ ਕਹਿੰਦੇ, ਚੱਲੇ ਜੁਆਰੀ ਦੋਏ ਹੱਥ ਚਾਰ, ਫਰੀਦਾ ਮੌਤੇ ਦਾ ਬੰਨਾ ਏਵੈ ਦਿਸੈ ਜਿਉ ਦਰਿਆਵੈ ਢਾਹਾ, ਅੱਗੇ ਦੋਜ਼ਖ ਤਪਿਆ ਸੁਣੀਐ ਹੂਲ ਪਵੈ ਕਾਹਾ, ਇਕਨਾ ਨੋ ਸਭ ਸੋਝੀ ਆਈ ਇੱਕ ਫਿਰਦੇ ਬੇਪਰਵਾਹ। ਇੱਕ ਬੇਪਰਵਾਹ ਤੁਰੇ ਫਿਰਦੇ ਆ, ਇਕਨਾਂ ਨੂੰ ਜ਼ਿੰਦਗੀ ਦੀ ਸਮਝ ਆ ਗਈ। ਜਿਨ੍ਹਾਂ ਨੂੰ ਸਮਝ ਆ ਗਈ, ਉਹਨਾਂ ਨੇ ਬਾਬਾ ਬੁੱਢਾ ਸਾਹਿਬ ਜੀ ਵਾਂਗ ਸਤਿਗੁਰੂ ਅੱਗੇ ਬੇਨਤੀ ਕਰ ਲਈ ਕਿ ਸੱਚੇ ਪਾਤਸ਼ਾਹ ਕਿਰਪਾ ਕਰੋ, ਬੰਦਗੀ ਦੀ ਦਾਤ ਝੋਲੀ ਵਿੱਚ ਪਾ ਦਿਓ, ਜੀਵਨ ਦੀ ਜਾਚ ਬਖਸ਼ਿਸ਼ ਕਰ ਦਿਓ। ਜੇ ਇਹ ਜੀਵਨ ਬਖਸ਼ਿਆ ਤੇ ਇਹ ਜੀਵਨ ਪ੍ਰਵਾਨ ਹੋ ਜਾਵੇ। ਬਾਬਾ।